ਬ੍ਰਹਮ ਗਿਆਨੀ ਕੀ ਕੀਮਤ ਨਾਹਿ, ਬ੍ਰਹਮ ਗਿਆਨੀ ਕੈ ਸਗਲ ਮਨ ਮਾਹੇ।
ਬ੍ਰਹਮ ਗਿਆਨੀ ਕੀ ਕੀਮਤ ਨਾ ਹੈ। ਮਾਇਆ ਦੇ ਵਿੱਚ, ਮਾਇਆ ਦੇ ਬਦਲੇ ਬ੍ਰਹਮ ਗਿਆਨੀ ਦੀ ਕੀਮਤ ਨਹੀਂ ਪਾਈ ਜਾ ਸਕਦੀ। ਬ੍ਰਹਮ ਗਿਆਨੀ ਚੇਤਨ, ਮਾਇਆ ਜੜ। ਕਿਉਂਕਿ ਬ੍ਰਹਮ ਗਿਆਨੀ ਤਾਂ ਸਗਲ ਸ੍ਰਿਸ਼ਟ ਕਾ ਕਰਤਾ। ਗਾਹਾਂ ਜਾ ਕੇ ਜਿਹੜੀ ਚੀਜ਼ ਬਣਾਈ ਹੈ ਜਿਹਨੇ, ਉਹਦੀ ਬਣਾਈ ਹੋਈ ਚੀਜ਼ ਨਾਲ ਬਣਾਉਣ ਵਾਲੇ ਦੀ ਕੀਮਤ ਕਿਵੇਂ ਪੈ ਜੂ? ਬਣਾਉਣ ਵਾਲਾ ਜ਼ਿਆਦਾ ਕੀਮਤੀ ਹੈ, ਜੋ ਚੀਜ਼ ਉਹਨੇ ਬਣਾਈ ਹੈ ਉਹ ਘੱਟ ਕੀਮਤੀ ਹੈ। ਇਸ ਕਰਕੇ ਜਿਹੜੀ ਮਸ਼ੀਨ ਨੋਟ ਬਣਾਉਂਦੀ ਹੈ ਨਾ 1000 ਦਾ, ਉਹ 1000 ਦੇ ਨੋਟ ਵੱਟੇ ਮਸ਼ੀਨ ਨਹੀਂ ਮਿਲ ਸਕਦੀ। ਨੋਟ ਤਾਂ ਉਹ ਬਣਾਉਂਦੀ ਹੈ। ਜਿਹੜੀ ਬ੍ਰਹਮ ਗਿਆਨੀ ਤਾਂ ਸ੍ਰਿਸ਼ਟ ਕਾ ਕਰਤਾ ਹੈ, ਕਿਰਤ ਨਾਲ ਕਰਤੇ ਦੀ ਕੀਮਤ ਨਹੀਂ ਪੈ ਸਕਦੀ। ਮਾਇਆ ਨਾਲ ਕੀਮਤ ਹੋਊ, ਮਾਇਆ ਤਾਂ ਉਹਦੀ ਬਣਾਈ ਹੋਈ ਹੈ। ਫਿਰ ਅਗਲੀ ਗੱਲ,
ਬ੍ਰਹਮ ਗਿਆਨੀ ਕੀ ਕੀਮਤ ਨਾਹਿ, ਬ੍ਰਹਮ ਗਿਆਨੀ ਕੇ ਸਗਲ ਮਨ ਮਾਹੇ।
ਕਿਉਂਕਿ ਜਿੰਨੀ ਮਾਇਆ ਹੈ ਬ੍ਰਹਮ ਗਿਆਨੀ ਦੇ ਮਨ ਦੇ ਵਿੱਚੋਂ ਹੀ ਪੈਦਾ ਹੋਈ ਹੋਈ ਹੈ, ਪਰਮੇਸ਼ਰ ਦੇ ਮਨ ਦੀ ਉਪਜ ਹੈ। ਅਸਲ 'ਚ ਪਰਮੇਸ਼ਰ ਦਾ ਜੋ ਮਨ ਹੈ ਉਹੀ ਤਾਂ ਮਾਇਆ ਬਾਹਰ, ਉਹਦੇ ਮਨ ਦੇ ਵਿੱਚੋਂ ਹੀ ਪੈਦਾ ਹੋਈ ਹੋਈ ਹੈ ਮਾਇਆ ਹੈ। ਇਹ ਮਾਇਆ ਉਹਦੀ ਕਲਪਨਾ ਹੀ ਹੈ, ਉਹਦੇ ਮਨ ਦਾ ਪ੍ਰਗਟ ਰੂਪ ਹੈ ਜਿਹੜਾ, ਉਹ ਆ ਸ੍ਰਿਸ਼ਟੀ ਹੈ ਸਾਰੀ। ਪਰਮੇਸ਼ਰ ਦੇ ਜਿਹੜਾ ਪੂਰਨ ਬ੍ਰਹਮ, ਉਹਦੇ ਜਿਹੜੀ ਇੱਛਾ, ਜਿਹੜੀ ਉਹਦੀ ਇੱਛਾ ਮਨ ਦੇ ਵਿੱਚ ਜਿਹੜੀ ਇੱਛਾ ਹੈ, ਉਹੀ ਤਾਂ ਸ੍ਰਿਸ਼ਟੀ ਹੈ। ਮਨ ਦੇ ਵਿੱਚੋਂ ਹੀ ਪੈਦਾ ਹੋਈ ਹੈ ਇੱਛਾ। ਫਿਰ ਜਿੰਨੀ ਪੈਦਾ ਕਰਤੀ ਸਾਹਮਣੇ ਹੋਰ ਵੀ ਪੈਦਾ ਕਰ ਸਕਦਾ, ਜਿੰਨੀ ਪੈਦਾ ਕਰ ਸਕਦਾ ਕੋਈ ਪਤਾ ਨਹੀਂ। ਫਿਰ ਜਿੰਨੀ ਪੈਦਾ ਕਰਤੀ ਉਹਦੇ ਨਾਲ ਜੋ ਕੀਮਤ ਬ੍ਰਹਮ ਗਿਆਨੀ ਦੀ ਕਿਵੇਂ ਪੈ ਜੂ? ਉਹ ਤਾਂ ਕੁਛ ਉਹਨੇ ਜੇਬ ਚੋਂ ਕੱਢਿਆ ਬਾਹਰ ਰੱਖਤਾ, ਜੇਬ 'ਚ ਕਿੰਨਾ ਕੁਛ ਹੈ ਵੀ ਨਹੀਂ ਪਤਾ। ਤੇ ਬਾਹਰ ਵਾਲੇ ਦੀ ਯਾਰ ਉਹ ਬੰਦੇ ਜਿਹਦੀ ਜੇਬ ਹੈ ਬੰਦੇ ਦੇ ਨਾਲ ਬਾਹਰ ਜਿੰਨੀ ਬਾਹਰ ਰੱਖੀ ਚੀਜ਼ ਉਹਦੀ ਕਿਵੇਂ ਕੀਮਤ ਪੈ ਜੂ? ਆਹ ਗੱਲ ਕਹਿ ਰਹੇ ਨੇ। ਪੂਰਾ ਜਿਹੜਾ ਅੰਦਰ ਹੈ ਉਹਦੇ ਪੂਰਾ ਵੀ ਨਹੀਂ ਬਾਹਰ ਕੱਢਿਆ ਉਹਨੇ ਸਾਰਾ ਹੀ। ਹਾਂ, ਬ੍ਰਹਮ ਗਿਆਨੀ ਕੀ
ਬ੍ਰਹਮ ਗਿਆਨੀ ਕੇ ਸਗਲ ਮਨ ਮਾਹੇ।
ਬ੍ਰਹਮ ਗਿਆਨੀ ਦੇ ਸਾਰੇ ਮਨ ਦੇ ਵਿੱਚ ਹੀ ਹੈ ਜੋ ਆਹ ਚੱਲ ਰਿਹਾ ਬਾਹਰ ਨਹੀਂ ਹੈ ਉਹਦੇ। ਸੁਖ ਸਾਗਰ ਜਿਹੜਾ ਹੈਗਾ ਭਵ ਸਾਗਰ ਹੈਗਾ, ਸੁਖ ਸਾਗਰ ਦੇ ਵਿੱਚ ਹੀ ਹੈ। ਤੇ ਸੁਖ ਸਾਗਰ ਦੀ ਕੀਮਤ ਕਿਵੇਂ ਪੈ ਜੂ ਭਵ ਸਾਗਰ ਨਾਲ?
ਸੁਖ ਸਾਗਰ ਦੀ ਕੀਮਤ ਭਵ ਸਾਗਰ ਨਾਲ ਨਹੀਂ ਪੈ, ਭਵ ਸਾਗਰ ਦੁੱਖੇ ਦੁੱਖ ਨਾਲ, ਉਹਦੇ ਸੁੱਖੇ ਸੁੱਖ ਨਾਲ, ਉਹਨਾਂ ਦਾ ਆਪਸ ਵਿੱਚ ਕੀਮਤ ਦਾ ਕੀ ਮਤਲਬ ਰਹਿ ਗਿਆ?
ਬ੍ਰਹਮ ਗਿਆਨੀ ਕਾ ਕੌਣ ਜਾਣੇ ਭੇਦ।
ਸੁੱਖਾਂ ਵੱਟੇ ਕੋਈ ਦੁੱਖ ਨਹੀਂ ਖਰੀਦਦਾ, ਸੁੱਖਾਂ ਵੱਟੇ ਕੋਈ ਦੁੱਖ ਖਰੀਦੂਗਾ, ਸੁੱਖਾਂ ਵੱਟੇ ਕੋਈ ਦੁੱਖ ਲੈ ਲੂ, ਦੁੱਖਾਂ ਵੱਟੇ ਸੁੱਖ ਲੈਂਦੀ ਹੈ ਦੁਨੀਆ।
ਹਾਂਜੀ।
ਦੁੱਖਾਂ ਵੱਟੇ ਅਸੀਂ ਸੁੱਖ ਤਾਂ ਲੈ ਸਕਦੇ ਹਾਂ, ਸੁੱਖਾਂ ਵੱਟੇ ਦੁੱਖ ਨਹੀਂ ਕੋਈ ਲੈਂਦਾ। ਮਾਇਆ ਦੁੱਖ ਰੂਪ ਹੈ, ਭਵ ਸਾਗਰ ਹੈ। ਬ੍ਰਹਮ ਗਿਆਨੀ ਸੁਖ ਸਾਗਰ ਹੈ। ਤੇ ਬ੍ਰਹਮ ਗਿਆਨੀ ਦੀ ਕੀਮਤ, ਸੁਖ ਸਾਗਰ ਦੀ ਕੀਮਤ ਦੁੱਖ ਸਾਗਰ ਦੇ ਵਿੱਚੋਂ ਪੈ ਸਕਦੀ ਹੈ। ਆ ਗੱਲ ਆ, ਦੁੱਖ ਸਾਗਰ ਦਾ ਖਹਿੜਾ ਛਡਾਉਂਦੇ ਆ, ਉਹਦੇ ਨਾਲ ਦੀ ਕੀਮਤ ਕਿਵੇਂ ਪੈ ਜੂ? ਜਿਹੜੇ ਲੋਕ ਚੜਾਵੇ ਚੜਾਉਂਦੇ ਨੇ, ਬੜੇ ਬੜੇ ਕੀਮਤ ਪਾਉਂਦੇ ਨੇ, ਜਿਹੜੇ ਦੇਵੀ ਦੇਵਤੇ ਨੇ ਉਹਨਾਂ ਨੂੰ ਖੁਸ਼ ਕਰਨ ਵਾਸਤੇ, ਜਿਹੜੀ ਚੀਜ਼ ਨਾਲ ਜਿਹੜਾ ਦੇਵੀ ਦੇਵਤਾ ਖੁਸ਼ ਹੋ ਜਾਏ ਉਹਦੀ ਕੀਮਤ ਪਏਗੀ।
ਕੀਮਤ ਪਾਉਂਦੇ ਨੇ।
ਕੋਈ ਅਫਸਰ ਹੈ, ਕੋਈ ਰਾਜਾ ਹੈ, ਜਿਹੜੀ ਚੀਜ਼ ਨਾਲ ਖੁਸ਼ ਹੋਵੇ ਉਹਦੀ ਕੀਮਤ ਪਏਗੀ। ਕੋਈ ਅਫਸਰ ਹੈ, ਕੰਮ ਨਹੀਂ ਹੁੰਦਾ, ਕੰਮ ਕਰਾਉਣ ਗਿਆ, ਜਿੰਨੀ ਰਿਸ਼ਵਤ ਲਊ ਉਹਦੀ ਕੀਮਤ ਪਏਗੀ, ਉਹਨੇ ਕੰਮ ਕਰਤਾ। ਇਸ ਕਰਕੇ ਜਿਹੜੇ ਦੁਨਿਆਵੀ ਅਸੀਂ ਚੜਾਵੇ ਚੜਾਉਂਦੇ ਹਾਂ ਜਾਂ ਜੋ ਵੀ ਕੁਝ ਕਰਦੇ ਹਾਂ, ਇਹਦੇ ਨਾਲ ਪਰਮੇਸ਼ਰ ਨਹੀਂ ਖੁਸ਼ ਕੀਤਾ ਜਾ ਸਕਦਾ। ਸਾਰੀ ਚੀਜ਼ ਹੈ ਪਰਮੇਸ਼ਰ ਦੀ, ਉਹਨੂੰ ਕੀ ਖੁਸ਼ ਕਰਨਗੇ? ਉਹਦਾ ਮੁੱਲ ਨਹੀਂ ਪੈ ਸਕਦਾ। ਹਾਂ, ਇੰਨਾ ਕੁ ਹੈਗਾ, ਉਹ ਵੀ ਅਸੀਂ ਕਹਿੰਦੇ ਵੀ ਮੈਂ ਕੀਤਾ, ਫਿਰ ਉਲਟਾ ਕਹਿੰਦਾ ਮੈਂ ਕੀਤਾ, ਤੇਰੇ ਵਾਸਤੇ ਕੀਤਾ, ਤੇਰੇ ਨਾਂ ਤੇ ਕੀਤਾ ਮੈਂ, ਜਦ ਕਿ ਨਾ ਮੇਰੀ ਚੀਜ਼ ਹੈ, ਚੀਜ਼ ਮਾਲਕ ਦੀ ਹੈ, ਜਿਹਦੇ ਤੇ ਅਹਿਸਾਨ ਕਰਦੇ ਚੀਜ਼ ਤਾਂ ਉਹਦੀ ਹੋਵੇ। ਹਾਂਜੀ,
ਬ੍ਰਹਮ ਗਿਆਨੀ ਕਾ ਕੌਣ ਜਾਣੇ ਭੇਦ।
ਜੋ ਪੁੰਨ ਦਾਨ ਅਸੀਂ ਕਰਦੇ ਹਾਂ, ਬੀਜਦੇ ਹਾਂ ਨਾ, ਉਹ ਸਾਰਾ ਹੀ ਇਹਨੂੰ ਪੁੱਠਾ ਗੇੜਾ ਦਿੱਤਾ ਹੈ ਇਸ ਤਰੀਕੇ ਨਾਲ। ਕੀਮਤ ਪੈਂਦੀ ਹੈ ਨਾ, ਪੁੰਨ ਦਾਨ ਨਾਲ ਕੀਮਤ ਪੈਂਦੀ ਹੈ ਨਾ। ਹਾਂਜੀ,
ਬ੍ਰਹਮ ਗਿਆਨੀ ਕਾ ਕੌਣ ਜਾਣੇ ਭੇਦ।
ਬ੍ਰਹਮ ਗਿਆਨੀ ਕਾ ਕੌਣ ਜਾਣੇ ਭੇਦ? ਬ੍ਰਹਮ ਗਿਆਨੀ ਦੇ ਮਨ 'ਚ ਹੋਰ ਕੁਛ ਕਿੰਨਾ ਕੁਛ ਹੈ ਕੋਈ ਨਹੀਂ ਜਾਣਦਾ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ ਤਾਂ ਕਿਹਾ ਅੱਗੇ ਜਾ ਕੇ, ਉਹ ਆਪਣਾ ਭੇਦ ਆਪੇ ਜਾਣਦਾ, ਪਰ ਦੂਆ ਹੋਰ ਕੋਈ ਨਹੀਂ ਜਾਣਦਾ। ਉਦੋਂ ਘੱਟ ਜਿਹੜਾ ਹੈਗਾ
ਬ੍ਰਹਮ ਗਿਆਨੀ ਦੀ ਅਵਸਥਾ ਤੋਂ ਥੱਲੇ
ਅਵਸਥਾ ਤੋਂ ਘੱਟ ਦਾ, ਉਸ ਗਿਆਨ ਤੋਂ ਘੱਟ ਅਵਸਥਾ ਦਾ ਉਹ ਨਹੀਂ ਜਾਣਦਾ।
ਹਾਂਜੀ।
ਬ੍ਰਹਮ ਗਿਆਨੀ ਕੋ ਸਦਾ ਆਦੇਸ਼।
ਹਾਂ, ਬ੍ਰਹਮ ਗਿਆਨੀ ਕੋ, ਬ੍ਰਹਮ ਗਿਆਨੀ ਦਾ ਕੌਣ ਜਾਣੇ ਭੇਦ?
ਭੇਦ।
ਕੋਈ ਭੇਦ ਨਹੀਂ ਜਾਣਦਾ। ਕੌਣ ਜਾਣੇ ਭੇਦ ਉਹਦਾ? ਕੋਈ ਨਹੀਂ ਜਾਣ ਸਕਦਾ। ਮਤਲਬ ਇਸ ਕਰਕੇ ਬ੍ਰਹਮ ਗਿਆਨੀ ਕੋ ਸਦਾ ਆਦੇਸ਼, ਉਹਨੂੰ ਤਾਂ ਆਦੇਸ਼ ਹੀ ਕਰਨਾ ਬਣਦਾ, ਜਿਹਦਾ ਭੇਦ ਨਹੀਂ ਆਦੇਸ਼ ਹੈ। ਉਹਦੇ ਅੱਗੇ ਨਮਸਕਾਰ ਹੈ ਕਿ ਕੋਈ ਭੇਦ ਨਹੀਂ ਜਾਣਦਾ, ਯਾਨੀ ਉਹਦੇ ਅੱਗੇ ਤੁਸੀਂ ਹਾਰ ਮੰਨ ਲਓ, ਆਦੇਸ਼ ਹਾਰ ਮੰਨ ਲਓ ਕਿ ਨਹੀਂ ਭੇਦ ਪਾਇਆ ਜਾ ਸਕਦਾ। ਹਾਂਜੀ।
ਬ੍ਰਹਮ ਗਿਆਨੀ ਕਾ ਕਥਿਆ ਨਾ ਜਾਏ ਅਧਾਖਰ।
ਜੇ ਬ੍ਰਹਮ ਗਿਆਨੀ ਬਾਰੇ ਕਥਨ ਕਰਨ ਲੱਗੀਏ ਤਾਂ ਦੋ ਅੱਖਰਾਂ ਤੋਂ ਬ੍ਰਹਮ ਗਿਆਨੀ ਬਣੇ,
ਬ੍ਰਹਮ ਪਲੱਸ ਗਿਆਨੀ,
ਬ੍ਰਹਮ ਪਲੱਸ ਗਿਆਨੀ, ਕੁੱਲ ਇੱਕ ਅੱਖਰ ਹੈ ਬ੍ਰਹਮ ਗਿਆਨੀ। ਅੱਧੇ ਦਾ ਕਥਨ ਕਰੀਏ ਜੇ ਬ੍ਰਹਮ ਦਾ, ਉਹੀ ਨਹੀਂ ਕਥਿਆ ਜਾ ਸਕਦਾ, ਕਿਉਂਕਿ ਬ੍ਰਹਮ ਦਾ ਹੀ ਕਥਨ ਹੈ ਸਾਰੀ Gurbani, ਸਾਰੇ ਵੇਦ ਬ੍ਰਹਮ ਦਾ ਹੀ ਕਥਨ ਹੈ, ਬ੍ਰਹਮ ਗਿਆਨ ਹੈ ਨਾ ਇਹ। ਬ੍ਰਹਮ ਦਾ ਕਥਨ ਹੀ ਨਹੀਂ ਕੀਤਾ ਜਾ ਸਕਦਾ, ਬ੍ਰਹਮ ਦੇ ਗਿਆਨ ਦਾ ਕਥਨ ਤਾਂ ਬਾਅਦ ਦੀ ਗੱਲ ਹੈ। ਬ੍ਰਹਮ ਦੇ ਗਿਆਨ ਦਾ ਕਥਨ ਕਰਨਾ ਹੀ ਭੇਦ ਜਾਣਨਾ। ਬ੍ਰਹਮ ਪਲੱਸ ਉਹਦੇ ਗਿਆਨ ਦਾ ਭੇਦ ਜਾਣਨਾ ਹੀ ਤਾਂ ਕਥਨ ਕਰਨਾ ਹੀ ਤਾਂ ਉਹਦਾ ਭੇਦ ਜਾਣਨਾ। ਉਹਦੇ ਗਿਆਨ ਦੀ ਜੇ ਪੂਰੀ ਸਾਨੂੰ ਨੌਲੇਜ ਹੋਊ ਤਾਂ ਹੀ ਦੱਸਾਂਗੇ ਉਹਦੇ ਗਿਆਨ ਬਾਰੇ। ਉਹ ਤੋਂ ਵੱਧ ਵਾਲਾ ਹੀ ਘੱਟ ਗਿਆਨ ਵਾਲੇ ਦਾ ਜਾਂ ਤਾਂ ਬਰਾਬਰ ਦਾ ਜਾਂ ਵੱਧ ਵਾਲਾ ਉਹਦਾ ਭੇਦ ਜਾਣਦਾ ਹੁੰਦਾ। ਜਾਂ ਤਾਂ ਉਹ ਤੋਂ ਵੱਧ ਗਿਆਨ ਵਾਲਾ ਹੋਵੇ ਜਾਂ ਫਿਰ ਕਮ ਸੇ ਕਮ ਬਰਾਬਰ ਦਾ ਤਾਂ ਹੋਵੇ, ਉਹੀ ਭੇਦ ਜਾਣਦਾ। ਤਾਂ ਹੀ ਕਹਿਣਾ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਬਰਾਬਰ ਹੋਵੇ, ਉਹ ਜਾਣਦਾ ਜਾਂ ਫਿਰ ਉਹ ਆਪੇ ਜਾਣਦਾ, ਹੋਰ ਨਹੀਂ ਕੋਈ ਜਾਣ ਸਕਦਾ।
ਉਹਦੇ ਬਰਾਬਰ ਦਾ,
ਜਾਂ ਉਹ ਤੋਂ ਵੱਧ ਹੋਵੇ, ਉਹ ਤੋਂ ਵੱਧ ਕੋਈ ਹੈ ਨਹੀਂ, ਉਹ ਤੋਂ ਵੱਧ ਕੋਈ ਸਾਡੇ ਕੋਲ ਡਿਗਰੀ ਉਹ ਨਹੀਂ ਹੈ। ਬ੍ਰਹਮ ਗਿਆਨੀ ਤੋਂ ਵੱਡੀ ਕੋਈ ਡਿਗਰੀ ਨਹੀਂ। ਕੌਣ ਜਾਣੇ ਭੇਦ ਦਾ ਮਤਲਬ ਉਹ ਤੋਂ ਬਾਅਦ ਕੋਈ ਹੈ ਹੀ ਨਹੀਂ, ਡਿਗਰੀ ਨਹੀਂ ਹੈ ਕੋਈ। ਹਾਂਜੀ।
ਬ੍ਰਹਮ ਗਿਆਨੀ ਕਾ ਕਥਿਆ ਨਾ ਜਾਏ ਅੱਧਾ ਅੱਖਰ।
ਅੱਧਾ ਅੱਖਰ ਬ੍ਰਹਮ, ਅੱਧਾ ਅੱਖਰ ਕੇ ਬ੍ਰਹਮ, ਬ੍ਰਹਮ ਨੂੰ ਕਥਨ ਕਰਨਾ ਲੱਗਿਆ ਹੀ ਬ੍ਰਹਮ ਦੀ ਉਹ ਕਥਾ ਅਕਥ ਕਥਾ ਬਣ ਜਾਂਦੀ ਹੈ। ਬ੍ਰਹਮ ਦੀ ਕਥਾ ਹੈ ਸਾਰੀ, ਸਭ ਬ੍ਰਹਮ ਹੈ, ਸਭ ਬ੍ਰਹਮ ਹੈ, ਬ੍ਰਹਮ ਬਿਨ ਨਹੀਂ ਕੋਈ। ਇਹੀ ਕਥਨ ਕੀਤਾ ਸਾਰਾ, ਇਹੀ ਨਹੀਂ ਮੁੱਕਦਾ, ਇਹ ਕਥਾ ਮੁੱਕਦੀ ਹੋਈ ਨਹੀਂ। ਫਿਰ ਕਥਨ ਤਾਂ ਬ੍ਰਹਮ ਨਹੀਂ ਹੋ ਰਿਹਾ, ਗਿਆਨੀ ਦਾ ਜੋ ਬਾਹਰ ਪਿਆ। ਬ੍ਰਹਮ ਨਹੀਂ ਕਥਨ ਹੋ ਸਕਦਾ, ਗਿਆਨੀ ਦਾ ਜੋ ਗਾਹਾਂ ਪਿਆ ਹੋਰ। ਅੱਧਾ ਅੱਖਰ ਬ੍ਰਹਮ ਹੀ ਕਥਨ ਤੇ ਬਾਹਰ ਹੈ। ਹਾਂ।
ਬ੍ਰਹਮ ਗਿਆਨੀ ਸਰਬ ਕਾ ਠਾਕੁਰ।
ਬ੍ਰਹਮ ਗਿਆਨੀ ਸਰਬ ਕਾ ਠਾਕਰ, ਜਿੰਨੇ ਵੀ ਠਾਕਰ ਬਣੇ ਹੋਏ ਨੇ, ਦੇਵੀ ਦੇਵਤੇ ਬਣਾਏ ਹੋਏ ਨੇ ਲੋਕਾਂ ਨੇ, ਮੰਨੇ ਹੋਏ ਨੇ, ਪੂਜਣ ਯੋਗ ਹੁੰਦਾ ਠਾਕਰ। ਪੂਜਦੇ ਹੀ ਆਪਾਂ ਠਾਕਰਾਂ ਨੂੰ, ਪੂਜਣਾ ਯੋਗ ਨੂੰ ਠਾਕਰ ਕਹਿੰਦੇ ਨੇ। ਵੱਡਾ ਪੂਜਣ ਯੋਗ ਠਾਕੁਰ ਲਫ਼ਜ਼ ਦਾ ਅਰਥ ਨੇ। ਤੇ ਇਹ ਸਰਬ ਕਾ ਠਾਕਰ, ਜਿੰਨੇ ਵੀ ਹੋਰ ਠਾਕਰ ਨੇ ਬੰਨੇ ਹੋਏ ਸਾਡੇ ਦੇਵੀ ਦੇਵਤੇ, ਉਹਨਾਂ ਸਾਰਿਆਂ ਤੋਂ ਉੱਪਰ ਹੈ। ਹਾਂਜੀ।
ਬ੍ਰਹਮ ਗਿਆਨੀ ਕੀ ਮਿਤ ਕੌਣ ਬਖਾਨੇ।
ਬ੍ਰਹਮ ਗਿਆਨੀ ਦੇ ਮਨ ਵਿੱਚ ਕੀ ਹੈ ਇਹ ਕੌਣ ਦੱਸੇ? ਉਹਦਾ ਮਨ ਵਿੱਚ ਕੀ ਹੈ, ਕੀ ਉਹਨੇ ਅਗਲੀ ਬੋਲ ਦੇਣੀ ਹੈ, ਕੀ ਅੱਗੇ ਬੋਲ ਦੇਣਾ, ਇਹ ਕੋਈ ਪਤਾ ਨਹੀਂ ਕਿਸੇ ਨੂੰ। ਉਹਦਾ ਅਗਲਾ ਹੁਕਮ ਕੀ ਹੈ ਕੋਈ ਪਤਾ ਨਹੀਂ ਕਿਸੇ ਨੂੰ। ਦੂਏ ਸਾਹ ਦਾ ਪਤਾ ਨਹੀਂ ਉਹਨੇ ਆਉਣ ਦੇਣਾ, ਦੂਏ ਸਾਹ ਦਾ ਹੁਕਮ ਕਰਨਾ ਕਿ ਨਹੀਂ ਕਰਨਾ ਇਹ ਵੀ ਨਹੀਂ ਪਤਾ ਕਿਸੇ ਨੂੰ। ਤੇ ਫਿਰ ਕੌਣ ਬਖਾਨੇ ਬਈ? ਅਗਲਾ ਸਾਹ ਆਵੇ ਕਿ ਨਾ ਆਵੇ, ਸਾਹ ਦਾ ਹੁਕਮ ਨਾਲ ਹੋਣਾ। ਜੇ ਉਹਨੇ ਇਹੀ ਕਹਿਤਾ ਵੀ ਅਗਲਾ ਸਾਹ ਬੰਦ, ਚੱਲ ਜਦੇ ਪਤਾ ਲੱਗਣਾ ਉਹਦੇ ਬਾਅਦ ਚ ਤਾਂ ਪਤਾ ਲੱਗ ਜੂ ਉਹਦੇ ਮਨ ਚ ਕੀ ਹੈ। ਉਦੋਂ ਇੱਕ ਸਾਹ ਪਹਿਲਾਂ ਨਹੀਂ ਲੱਗਦਾ ਪਤਾ ਕੀ ਹੈ। ਬਾਅਦ ਤਾਂ ਉਹਨੇ ਦੱਸੇ ਦਿੱਤਾ, ਬਾਅਦ ਤਾਂ ਉਹਨੇ ਦੱਸੇ ਦਿੱਤਾ ਉਹਦੇ ਮਨ ਚ ਕੀ ਹੈ, ਜੋ ਵਾਪਰ ਗਿਆ ਉਹਦਾ ਦੱਸੇ ਦਿੱਤਾ ਉਹਨੇ।
ਜੋ ਵਾਪਰ ਗਿਆ, ਜੋ ਵਾਪਰ ਗਿਆ ਸਮਝ
ਦੱਸੇ ਤੋਂ ਹੀ ਪਤਾ ਲੱਗਦਾ, ਉਹ ਤੋਂ ਪਹਿਲਾਂ ਨਹੀਂ ਪਤਾ ਲੱਗਦਾ। ਹਾਂ,
ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ।
ਆਹ ਬ੍ਰਹਮ ਗਿਆਨੀ ਦੀ ਤਾਂ ਅਵਸਥਾ ਜਿਹੜੀ ਅੰਦਰ ਦੀ ਉਹ ਆਪੇ ਜਾਣਦਾ, ਜਾਂ ਬੋਲਦਾ ਦੂਏ ਨੂੰ ਤਾਂ ਜਦੋਂ ਪਤਾ ਲੱਗਦਾ। ਹੁਕਮ ਤਾਂ ਬੁੱਝ ਹੁੰਦਾ ਦੇਖ ਕੇ, ਜੋ ਵਾਪਰ ਜਾਂਦਾ, ਜੋ ਵਰਤੇ ਸੋ
ਸੋ ਤੇਰਾ ਭਾਣਾ।
ਤੇਰਾ ਵਰਤੇ।
ਤੇਰਾ ਭਾਣਾ, ਬਸ ਜੋ ਵਰਤ ਗਿਆ ਤੇਰਾ ਭਾਣਾ, ਇਹੀ ਸੀ ਤੇਰੇ ਮਨ ਚ। ਹਾਂਜੀ।
ਬ੍ਰਹਮ ਗਿਆਨੀ ਕਾ ਅੰਤ ਨਾ ਪਾਰ।
ਬ੍ਰਹਮ ਗਿਆਨੀ ਦਾ ਅੰਤ ਨਾ ਪਾਰ, ਉਹਦਾ ਨਾ ਕਦੇ ਮਰਦਾ ਉਹ, ਨਾ ਉਹਦੇ ਗਿਆਨ ਦਾ ਪਰਲਾ ਪਾਸਾ ਕਿਸੇ ਨੂੰ ਪਤਾ ਕਿੱਥੇ ਤੱਕ ਉਹਦੀ ਸੋਚ ਹੈ, ਕਿੰਨੀ ਲੰਬੀ ਉਹਦੀ ਦ੍ਰਿਸ਼ਟੀ ਹੈ, ਕਿੰਨਾ ਲੰਬਾ ਉਹਦਾ ਵਿਚਾਰ ਹੈ, ਕਿ ਸਮਝੇ ਨਹੀਂ ਦੱਸ ਸਕਦਾ। ਹਾਂ, ਸਰਵ ਵਿਆਪੀ ਹੈ ਨਾ ਬ੍ਰਹਮ ਗਿਆਨੀ।
Nanak ਬ੍ਰਹਮ ਗਿਆਨੀ ਕੋ ਸਦਾ ਨਮਸਕਾਰ।
ਬ੍ਰਹਮ ਤਾਂ ਹੈ ਪੂਰਨ ਬ੍ਰਹਮ, ਗਿਆਨੀ ਹੈ ਸ਼ਬਦ, ਉਹ ਗਿਆਨ ਉਸ ਨਾਲੇ ਪ੍ਰਗਟ ਹੁੰਦਾ। ਗਿਆਨ ਉਹਦਾ ਉਪਦੇਸ਼ ਹੈ ਜੋ ਧੁਰ ਕੀ ਬਾਣੀ ਹੈ। ਧੁਰ ਕੀ ਬਾਣੀ ਜੇ ਗਿਆਨ ਹੈ, ਪੂਰਨ ਬ੍ਰਹਮ ਤਾਂ ਬ੍ਰਹਮ ਹੈ। ਉਹਦੇ ਬਾਅਦ ਜਿਹੜਾ ਉਹਦਾ ਗਿਆਨ ਦੇਣ ਦੀ ਇੱਛਾ ਲੋਕਾਂ ਨੂੰ ਦੇ ਨਹੀਂ ਰਿਹਾ ਗਿਆਨ। Guru ਵਾਲਾ ਪੱਖ ਹੈ ਜਿਹੜਾ ਉਹਦਾ, ਉਹ ਨਹੀਂ ਕੋਈ ਜਾਣਦਾ। Guru ਵਾਲਾ ਪੱਖ ਦਾ ਕੀ ਦੱਸਣਾ, ਬ੍ਰਹਮ ਵਾਲਾ ਪੱਖ ਨਹੀਂ ਦੱਸ ਹੁੰਦਾ। ਉਹਦੀ ਇੱਛਾ।
ਬ੍ਰਹਮ ਗਿਆਨੀ ਕਾ ਅੰਤ ਨਾ ਪਾਰ।
ਬ੍ਰਹਮ ਗਿਆਨੀ ਕਾ ਅੰਤ ਨਾ ਪਾਰ। ਬ੍ਰਹਮ ਗਿਆਨੀ ਦਾ ਨਾ ਅੰਤ ਹੈ ਨਾ ਪਾਰ ਹੈ।
ਪਰਲਾ ਸਰਬਵਿਆਪੀ ਹੈ, ਪਰ ਉਹਦਾ ਅੰਤ ਪਾਰ ਕਿੱਥੇ ਹੋਣਾ?
Nanak ਬ੍ਰਹਮ ਗਿਆਨੀ ਕੋ ਸਦਾ ਨਮਸਕਾਰ।
ਇਸ ਕਰਕੇ Nanak ਕਹਿੰਦਾ ਬ੍ਰਹਮ ਗਿਆਨੀ ਕੋ ਸਦਾ ਨਮਸਕਾਰ। ਬ੍ਰਹਮ ਗਿਆਨੀ ਨੂੰ ਸਦਾ ਨਮਸਕਾਰ ਹੀ ਵਾਜਬ ਹੈ, ਉਹਨੂੰ ਉਹਦੇ ਅੱਗੇ ਝੁਕਣਾ ਹੀ ਜਾਇਜ਼ ਹੈ, ਨਮਸਕਾਰ ਹੀ ਉਹਨੂੰ ਕਰਨੀ ਯੋਗ ਹੈ। ਹਾਂਜੀ।